ਜੈ ਸ਼੍ਰੀ ਰਾਮ ਸ਼੍ਰੀ ਸ਼੍ਰੀ 1008 ਮਹਾਮਲਡੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਜੀ ਸ਼ੰਕਰਾਚਾਰਯ ਪ੍ਰਸ਼ਦ ਪੰਜਾਬ ਪ੍ਰਮੁੱਖ ਕਾਲੀ ਸੈਨਾ ਰਾਸ਼ਟਰੀ ਮਹਾ ਸਚਿਵ ਸੂਰਵੰਸ਼ੀ ਖਾੜਾ ਇੰਟਰਨੈਸ਼ਨਲ ਉਪਾਧਿਅਕਸ਼ ਮੈਂ ਤਿੰਨ ਤਰੀਰ ਨੂੰ ਜਿਹੜੇ ਸ਼੍ਰੀ ਵੱਡੇ ਹਨੂਮਾਨ ਜੀ ਦੇ ਮੰਦਰ ਦਾ ਲੰਗੂਰ ਮੇਲਾ ਆ ਰਿਹਾ ਆ ਮੈਂ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਤੇ ਵਿਦੇਸ਼ ਵਿੱਚ ਬੈਠੇ ਸਨਾਤਰੀਆਂ ਨੂੰ ਮੈਂ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਆ ਨਾਲ ਹੀ ਮੈਂ ਜਿਹੜੇ ਕਿ ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਆ ਕਿ ਬਹੁਬਲੀ ਬਹੁਬਲੀ ਇਰਤੇ ਸੰਤ ਸਮਾਜ ਨੇ ਤੇ ਦਰਗਿਆਨਾ ਕਮੇਟੀ ਨੇ ਪਾਬੰਦੀ ਲਾਈ ਹੋਈ ਆ ਕਿ ਅਹੀਂ ਬਹੁਬਲੀ ਨਹੀਂ ਬਣ ਦੇਣਾ ਬਹੁਬਲੀ ਕਿੱਥੋਂ ਆ ਗਏ ਨੇ ਜਦ ਕਿ ਇਥੋਂ ਦੀ ਪਰੰਪਰਾ ਹੈਗੀ ਆ ਲੰਗੂਰ ਮੇਲਾ ਕਿ ਜਿਨ੍ਹਾਂ ਦੀ ਬੱਚੇ ਨਹੀਂ ਹੁੰਦੇ ਉਹਨਾਂ ਦੀ ਸੁਖਣਾ ਹੁੰਦੀ ਆ ਕਿ ਉਹ ਆਪਣੇ ਬੱਚੇ ਹੋਣ ਤੇ ਲੰਗੂਰ ਬਣਾ ਕੇ ਜਾਂਦੇ ਨੇ ਪਹਿਲੇ ਨਵਰਾਤਰੋਂ ਲੈ ਕੇ ਦਸਹਰੇ ਤੱਕ ਨੰਗੇ ਪੈਰੀ ਰਹਿਣਾ ਫਿਰ ਕੱਟੀ ਚੀਜ਼ ਨਹੀਂ ਖਾਣੀ ਪੁੰਝੇ ਸੋਣਾ ਲਾਲ ਵਸਤਰ ਪਾਣੇ ਜੇ ਬੱਚੇ ਹੀ ਇਸ ਚੀਜ਼ ਦੀ ਪਰੰਪਰਾ ਨੂੰ ਨਿਭਾ ਰਹੇ ਆ ਤੇ ਆ ਜਿਹੜੇ ਬਜਰੰਗੀ ਸੈਨਾ ਆ ਇਹ ਕੀ ਕਰ ਰਹੀ ਆ ਇਹ ਬਹੁ ਬਲੀ ਬਨ ਰਹੀ ਆ ਜਦ ਕਿ ਤੁਹਾਡੇ ਸਨਾਤਨ ਵਿੱਚ ਬਹੁ ਬਲੀ ਨਾਂ ਦਾ ਕੋਈ ਸ਼ਬਦ ਹੀ ਨਹੀਂ ਹੈਗਾ ਇਹਨਾਂ ਨੇ ਪੈਰਾਂ ਵਿੱਚ ਬੂਟ ਪਾਏ ਹੁੰਦੇ ਨੇ ਸਭ ਤੋਂ ਵੱਡੀ ਬੇਅਦਬੀ ਇਹ ਕਰ ਰਹੇ ਨੇ ਫਿਰ ਜਦੋਂ ਕਿਸੇ ਦੇ ਘਰ ਜਾਂਦੇ ਨੇ ਜਾਂਦਿਆਂ ਹੀ ਸਿਰ ਮਾਰਨਾ ਸ਼ੁਰੂ ਕਰ ਦਿੰਦੇ ਨੇ ਸਾਡੇ ਚ ਹਨੂਮਾਨ ਜੀ ਆ ਗਏ ਉਹਨਾਂ ਨੂੰ ਮੈਂ ਸਖਤ ਚੇਤਾਵਨੀ ਦੇਣਾ ਆ ਕਿ ਜਿਨ੍ਹਾਂ ਨੇ ਜਾ ਕੇ ਪਖੰਡ ਕੋ ਲਿਆ ਅਸੀਂ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਾਵਾਂਗੇ ਫਿਰ ਦੂਜੀ ਗੱਲ ਜਿਹੜੋ ਕਿਸੇ ਦੇ ਘਰ ਜਾਂਦੇ ਆ ਮੂੰਹੋਂ ਮੰਗੀ ਦਕਸ਼ਨਾ ਮੰਗਦੇ ਨੇ ਕਾਦੇ ਵਾਸਤੇ ਦਕਸ਼ਨਾ ਜੀ ਕੇ ਕੋ 52000 ਦੇ ਦੋ ਕੇ ਕੋ ਲੱਖਾਂ ਦੇ ਹਿਸਾਬ ਨਾਲ ਮੰਗਦੇ ਕੇ ਕੋ ਕੁਛ ਮੰਗਦੇ ਕੇ ਕੋ ਕੁਛ ਮੰਗਦੇ ਨੇ ਇਸ ਚੀਜ਼ ਦਾ ਅਸੀਂ ਵਿਰੋਧ ਕਰਾਂਗੇ ਕਿ ਆਮ ਸੰਗਤ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਮੂੰਹੋਂ ਮੰਗੀ ਰਕਮ ਨਾ ਦਿੱਤੀ ਜਾਵੇ ਇਹਨਾਂ ਨੂੰ ਰੋਕਿਆ ਜਾਵੇ ਕਿਉਂ ਕਿ ਇਹ ਇਹਦੇ ਵਿੱਚ ਕੋਈ ਸਮਰਥ ਹੁੰਦਾ ਹੈ ਕੋਈ ਅਸਮਰਥ ਹੁੰਦਾ ਆ ਜੇ ਨਹੀਂ ਕੋਈ ਪੈਸੇ ਦਿੰਦਾ ਤੇ ਅਰਮ ਅਤਰ ਜਿਹੜਾ ਨਹੀਂ ਦੇ ਸਕਦਾ ਤੇ ਉਹਰੇ ਘਰ ਨਹੀਂ ਜਾਣਗੇ ਉਹ ਉਹਨਾਂ ਦੀ ਕੋਈ ਸ਼ਰਦਾ ਨਹੀਂ ਹੈਗੀ ਇਹ ਇਹਨਾਂ ਨੇ ਜਿਹੜੇ ਬਾਂਦੇ ਬਜਰੰਗੀ ਸੈਨਾ ਮੈਂ ਇਹਨਾਂ ਨੂੰ ਵੀ ਇਹ ਗੱਲ ਕਹਾਂਗਾ ਜਿਹੜੇ ਇਹਨਾਂ ਦੇ ਮੁੱਖ ਸੇਵਾਦਾਰ ਨੇ ਨੇ ਕਿ ਤੁਹਾਡੇ ਮਨ ਵਿੱਚ ਕੀ ਸ਼ਰਦਾ ਆ ਕਿ ਜਿਹੜਾ ਪੈਸੇ ਨਹੀਂ ਦਿੰਦਾ ਉਹਰੇ ਘਰ ਨਹੀਂ ਜਾਣਾ ਜਿਹੜੇ ਪੈਸੇ ਦਿੰਦਾ ਤੇ ਉਹਰੇ ਘਰ ਜਾਣਾ ਇਹ ਸ਼ਰਦਾ ਨਹੀਂ ਹੈਗੀ ਇਹ ਬਿਜ਼ਨਸ ਹੈਗਾ ਆਪਾਂ ਬਿਜਰ ਧਰਮ ਆਪਾਂ ਆਪਣੇ ਸਨਾਤਨ ਨੂੰ ਬਿਜ਼ਨਸ ਨਹੀਂ ਬਣਾਣਾ ਆਪਾਂ ਆਪਣੇ ਸਨਾਤਨ ਨੂੰ ਸਨਾਤਨ ਰੱਖਣਾ ਧਰਮ ਨੂੰ ਧਰਮ ਦੀ ਜਗ੍ਹਾ ਤੇ ਰੱਖੋ ਬਿਜ਼ਨਸ ਨੂੰ ਬਿਜ਼ਨਸ ਦੀ ਜਗ੍ਹਾ ਤੇ ਰੱਖੋ ਤੇ ਇਸ ਚੀਜ਼ ਦੇ ਵਿਰੋਧ ਕਰਨਾ ਕੋਈ ਸ਼ਰਾਰਤੀ ਅੰਸਰ ਮੈਨੂੰ ਧਮਕੀਆਂ ਵੀ ਦੇ ਰਹੇ ਨੇ ਮੈਂ ਉਹਨਾਂ ਨੂੰ ਸਪਸ਼ਟ ਇਹ ਗੱਲਾਂ ਕਿਤਾਣਾ ਆ ਕਿ ਅਹੀਂ ਆਪਣੀ ਜਬਾਨ ਤੇ ਅਟੱਲ ਆ ਅਹੀਂ ਇੱਧਰ ਉੱਧਰ ਨਹੀਂ ਹੋ ਸਕਦੇ ਜਨਮ ਮਰਨ ਪ੍ਰਮਾਤਮਾ ਦੇ ਹੱਥ ਹੈ ਤੇਰੇ ਹੱਥ ਨਹੀਂ ਹੈਗਾ ਤੂੰ ਜਿੱਥੇਗਾਗਾ ਉੱਥੇ ਹੀ ਰਹਿ ਸਾਨੂੰ ਧਮਕੀ ਦੇਣ ਦੀ ਲੋੜ ਨਹੀਂ ਸੰਤ ਸਮਾਜ ਨੂੰ ਦਿਸ਼ਾ ਦੇਣ ਦੀ ਲੋੜ ਨਹੀਂ ਆ ਸੰਤ ਸਮਾਜ ਦਿਸ਼ਾ ਦਿੰਦਾ ਹੁੰਦਾ ਔਰਤੇ ਪਾਲਣ ਕਰਦਾ ਤੁਹਾਡਾ ਕੰਮ ਆ ਜੇ ਤੁਸੀਂ ਕਹੋਗੇ ਕਿ ਅਸੀਂ ਜਦ ਨਾਲ ਬੇਅਦਬੀ ਕਰਨੀ ਬਹੁ ਬਲੀ ਬਣਾਣੇ ਆ ਉਹ ਤੁਹਾਡੇ ਦਿਮਾਗ ਦਾ ਭੁਲੇਖਾ ਆ ਮੈਂ ਕਮਿਸ਼ਨਰ ਆਫ ਪੁਲਿਸ ਅੰਬਰਸਰ ਨੂੰ ਬੇਨਤੀ ਕਰਦਾ ਆ ਕਿ ਅਸੀਂ 19 ਤਰੀਕ ਦਾ ਵਿਗਿਆਪਨ ਦਿੱਤਾ ਹੋਇਆ ਅਤੇ ਸੰਗਿਆਨ ਲੈਂਦੇ ਹੋਏ ਇੱਤੇ ਪਾਬੰਦੀ ਲਾਈ ਜਾਵੇ ਇਹ ਕੁਝ ਸ਼ਰਾਰਤੀ ਅੰਸਰ ਜਿਹੜਾ ਕਿ ਮੋਹਲ ਖਰਾਬ ਕਰਦੇ ਪਏ ਨੇ ਜੇ ਬਹੁ ਬਲੀ ਬੰਦੇ ਨੇ ਤੇ ਮੈਂ ਤਿੰਨ ਤਰੀਕ ਨੂੰ ਧਰਨਾ ਦਵਾਂਗਾ ਮਿਲਸਤ ਬੰਦੇ ਵਿੱਚ ਤੁਸੀਂ ਮਿਲੇਗਾ ਤੁਹਾਨੂੰ ਪ੍ਰਬੰਧਕ ਮਿਲ ਜੇਗਾ ਹਾਂ ਦਰਗਿਆਨਾ ਕਮੇਟੀ ਨੂੰ ਮੈਂ ਮਿਲਿਆ ਦਰਗਿਆਨਾ ਕਮੇਟੀ ਨੇ ਵੀ ਕੋਈ ਪਰਮਿਸ਼ਨ ਨਹੀਂ ਦਿੱਤੀ ਕੁਝ ਸ਼ਰਾਰਤੀ ਅੰਸਰ ਇਸ ਚੀਜ਼ ਦੀ ਵੀਡੀਓ ਪਾ ਰਹੇ ਆ ਕਿ ਦਰਗਿਆਨਾ ਕਮੇਟੀ ਨੇ ਹਾਨੂੰ ਕਹਿ ਦਿੱਤਾ ਹੈ ਕਿ ਜਿੱਦਾਂ ਬਹੁ ਬਲੀ ਬੰਦੇ ਬਣਾਓ ਜਿੱਦਾਂ ਛੱਜੇ ਬਣਾਣੇ ਬੰਦੋ ਜੋ ਕਰਨਾ ਕਰੋ ਇਹ ਇੱਕ ਗਮਰਾਹ ਕਰ ਰਹੇ ਨੇ ਝੂਠ ਬੋਲ ਰਹੇ ਨੇ ਨਾ ਕੋਈ ਸੰਤ ਸਮਾਜ ਨੇ ਪਰਮਿਸ਼ਨ ਦਿੱਤੀ ਆ ਤੇ ਨਾ ਹੀ ਦਰਗਿਆਨਾ ਕਮੇਟੀ ਨੇ ਅਜ ਤੱਕ ਕੋਈ ਪਰਮਿਸ਼ਨ ਦਿੱਤੀ ਆ ਨਹੀਂ ਮੇਰੇ ਨਾਲ ਹੋਰ ਵੀ ਜਥੇਬੰਦੀਆਂ ਗਈਆਂ ਨੇ ਸੰਤ ਸਮਾਜ ਸਾਰਾ ਇਸ ਚੀਜ਼ ਦਾ ਵਿਰੋਧ ਕਰ ਰਿਹਾ ਸੰਤ ਸਮਾਜ ਨੇ ਦਰਗਿਆਨਿਆਂ ਨੂੰ ਚਿੱਠੀਆਂ ਵੀ ਲਿਖੀਆਂ ਆ ਕਿ ਇਹਨਾਂ ਤੇ ਬੈ ਜੈਵਾਲਮੇ ਕੀ ਜੈ ਸ਼੍ਰੀ ਰਾਮ ਜੀ ਮੈਂ ਲੱਕੀ ਵੈਦ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ ਜਿਹੜਾ ਮਸਲਾ ਵਾ ਜੀ ਜਿਹੜੀ ਬજરੰਗੀ ਸੈਨਾ ਦਾ ਜਿਹੜਾ ਮਸਲਾ ਵਾ ਸ਼੍ਰੀ ਸ਼੍ਰੀ 1008 ਅਸ਼ਨੀਲ ਜੀ ਮਹਾਰਾਜ ਨੇ ਜਿਹੜਾ ਮੁੱਦਾ ਚੁੱਕਿਆ ਵਾ ਉਹ ਬਹੁਤ ਹੀ ਵਧੀਆ ਵਾ ਕਿਉਂਕਿ ਵੇਖਿਆ ਜਾ ਰਿਹਾ ਵਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਵਾ हनुमान जी ਦਾ ਜਿਹੜਾ ਸਰੂਪ ਬਣ ਸਕਦਾ ਪਹਿਲੀ ਗੱਲ ਤੇ ਮੈਂ ਕਹਿਣਾ ਚਾਹਾਂਗਾ ਕਿ ਵੀ ਹਨੂਮਾਨ ਜੀ ਦਾ ਜਿਹੜਾ ਸਰੂਪ ਆ ਨਾ ਉਹ ਕਿਸੇ ਕੋਈ ਵੀ ਨਹੀਂ ਬਣ ਸਕਦਾ ਸਿਰਫ ਬਜਰੰਗੀ ਸੈਨਾ ਦਾ ਤੁਸੀਂ ਰੂਪ ਧਾਰਨ ਕਰ ਸਕਦੇ ਵੀ ਹੁਣ ਹੋ ਗੀ ਰਿਹਾ ਵਾ ਕਿ ਕੁਛ ਜਿਹੜੀਆਂ ਵਾ ਫਾਈਬਰ ਸੂਟ ਜਿਹੜੇ ਪਾ ਰਹੇ ਆ ਔਰ ਥੱਲੇ ਜਿਹੜੇ ਇਹਨਾਂ ਦੇ ਬੂਟ ਹੁੰਦੇ ਆ ਚਮੜੇ ਵਾਲੇ ਹੁੰਦੇ ਆ ਔਰ ਜਿਹੜਾ ਮਾਰੇ ਦਾ ਜਿਹੜਾ ਸਰੂਪ ਹੈਗਾ ਵਾ ਉਹ ਤੁਸੀਂ ਵੇਖੋ ਚਲੋ ਆਪਾਂ ਹੁਣ ਕਹਿਣਾ ਨਹੀਂ ਚਾਹੁੰਦੇ ਹੈਗੇ ਕਿ ਵੀ ਸਰੂਪ ਵੀ ਤੁਸੀਂ ਵੇਖੋ ਕਿਹੜਾ ਬਣਾ ਦਿੱਤਾ ਆ ਉਹਨਾਂ ਨੇ ਹਨੂਮਾਨ ਜੀ ਜਿਹੜਾ ਵਾਲਮੀਕੀ ਨਰਮਾਇਣ ਦੇ ਅਨੁਸਾਰ ਹੈਗਾ ਜੇ ਆਪ ਕਿ ਮੈਨੂੰ ਜੇ ਤੁਸੀਂ ਇੰਨੇ ਸਾਲ ਤੋਂ ਜਿਹੜਾ ਤੁਸੀਂ ਬਜਰੰਗੀ ਸੈਨਾ ਕਰ ਰਹੇ ਆ ਜਾਂ ਹਨੂਮਾਨ ਸੈਨਾ ਤੁਸੀਂ ਬਣਾ ਰਹੇ ਆ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਕਿ ਹਨੂਮਾਨ ਜੀ ਵਾਨਰ ਸੀਗੇ ਜਾਂ ਬੰਦਰ ਸੀਗੇ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਔਰ ਦੂਸਰੀ ਜਿਹੜੀ ਗੱਲ ਆ ਕਿ ਤੁਸੀਂ ਬਾਣੇ ਪਾ ਪਾ ਕੇ ਤੇ ਲੋਕਾਂ ਦੇ ਘਰ ਜਾਂਦੇ ਆ ਔਰ ਮਹਾਰਾਜ ਜੀ ਨੇ ਇੱਕ ਬਹੁਤ ਵਧੀਆ ਜਿਹੜਾ ਇੱਕ ਮੈਸੇਜ ਦਿੱਤਾ ਵਾ ਔਰ ਜਿਹੜੀ ਅਸੀਂ ਜਥੇਬੰਦੀ ਵੱਲੋਂ ਇੱਕ ਬਹੁਤ ਪ੍ਰਸ਼ੰਸਾ ਕਰਦੇ ਆ ਕਿ ਵੀ ਦੇਵੀ ਦੇਵਤਿਆਂ ਦੇ ਸਰੂਪ ਪਾ ਕੇ ਜਿਹੜਾ ਸ਼ਹਿਰ ਦੇ ਵਿੱਚ ਤੁਸੀਂ ਵੇਖੋ ਪੂਰੇ ਗੰਦਗੀ ਦੇ ਅੰਬਾਰ ਲੱਗੇ ਪਏ ਆ ਔਰ ਉਸੇ ਹੀ ਜਿਹੜੇ ਉਹ ਪਸ਼ਾਕਾ ਆ ਕੇ ਜਿਹੜਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਫਿਰਦੇ ਆ ਔਰ ਉਸੇ ਤਰ੍ਹਾਂ ਹੀ ਮੁੜ ਕੇ ਉਹ ਮੰਦਿਰ ਦੇ ਵਿੱਚ ਆ ਜਾਂਦੇ ਆ ਔਰ ਵੇਖਿਆ ਜਾ ਰਿਹਾ ਵਾ ਕਿ ਜਿਹੜਾ ਇਹ ਧਾਰਮਿਕ ਵਿਸ਼ਾ ਸੀਗਾ ਔਰ ਜਿਹੜਾ ਹੁਣ ਦੇ ਸਮੇਂ ਦੇ ਵੇਖਿਆ ਜਾਵੇ ਕਿ ਇਹ ਜਿਹੜਾ ਸਿਰਫ ਸਿਰਫ ਇੱਕ ਬਿਜ਼ਨਸ ਦੇ ਤੌਰ ਤੇ ਇਹਨੂੰ ਲਿੱਤਾ ਜਾ ਰਿਹਾ ਵਾ ਔਰ ਕਈ ਐਸੇ ਨਸ਼ੇੜੀ ਲੋਕ ਜਿਹੜੇ ਆ ਉਹ ਜਿਹੜੇ ਵਿੱਚ ਜਿਹੜੇ ਸੈਨਾ ਦੇ ਰੂਪ ਦੇ ਵਿੱਚ ਬਣੇ ਹੁੰਦੇ ਆ ਜੋ ਬਹੁਤ ਹੀ ਨਿੰਦਨਯੋਗ ਗੱਲ ਗੱਲ ਆ ਔਰ ਪਿਛਲੇ ਸਮੇਂ ਤੋਂ ਮਹਾਰਾਜ ਜੀ ਦੇ ਸੰਨਿਧ ਦੇ ਵਿੱਚ ਭਗਵਾਨ ਵਾਲਮੀਕੀ ਵੀਰਸੈਨਾ ਤੋਂ ਜਿਹੜਾ ਕਿ ਮੁੱਦੇ ਚੁੱਕੇ ਜਾ ਰਹੇ ਆ ਕਿ ਵੀ ਰਾਮਲੀਲਾ ਜਿਹੜੀ ਆ ਰਹੀ ਸੀ ਰਾਮਲੀਲਾ ਦੇ ਵਿੱਚ ਜਿਹੜੇ ਅਸ਼ਲੀਲ ਜਿਹੜੇ ਨ੍ਰਿਤ ਹੁੰਦੇ ਸੀਗੇ ਡਾਂਸ ਹੁੰਦੇ ਸੀਗੇ ਉਹਰਾ ਵੀ ਅਸੀਂ ਵਿਰੋਧ ਕਰਦੇ ਸੀਗੇ ਔਰ ਉਸ ਤੋਂ ਬਾਅਦ ਇੱਕ ਲਹਿਰ ਜੀ ਬਣ ਗਈ ਜਿਹੜਾ ਕਈਆਂ ਤੇ ਕਾਨੂੰਨੀਆ ਕਾਰਵਾਈਆਂ ਵੀ ਹੋਈਆਂ ਔਰ ਪਿਛਲੇ ਸਮੇਂ 'ਚ ਜੇ ਇੰਨੇ ਹੀ ਹਨੂਮਾਨ ਭਗਤ ਆ ਜੇ ਇੰਨੇ ਹੀ ਪ੍ਰਭੂ શ્રી ਰਾਮ ਦੇ ਭਗਤ ਆ ਤੇ ਮੈਂ ਇਨ੍ਹਾਂ ਕੋਲ ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ ਕਿ ਜਿਸ ਵੇਲੇ ਆਦੀ ਪੁਰਸ਼ ਆਈ ਸੀਗੀ ਕਿਹੜਾ ਸੰਗਠਨ ਜਿਹੜਾ ਉੱਠ ਕੇ ਖੜਾ ਹੋਇਆ ਕਿਹੜੀ ਬਜਰੰਗੀ ਸੈਨਾ ਦਾ ਜਿਹੜਾ ਮੁਖੀ ਸੀਗਾ ਉਹ ਉੱਠ ਕੇ ਖੜਾ ਹੋਇਆ ਕਿ ਸਿਰਫ ਜਿਹੜੀ ਸਾਡੀ ਹਨਮਾਨ ਜੀ ਦੇ ਪ੍ਰਤੀ ਜਿਹੜੀ ਸ਼ਰਧਾ ਵਾ ਉਹ ਸਿਰਫ ਸਿਰਫ ਜਿਹੜੀ ਹੈ ਸਿਰਫ ਨਾਅਰੇਤਿਆਂ ਦੇ ਵਿੱਚ ਸ਼ੁਰੂ ਹੁੰਦੀ ਹੈ ਉਸ ਸਮੇਂ ਦੇ ਵਿੱਚ ਜਿੰਨਾ ਸੰਘਰਸ਼ ਅਸ਼ਨੀਲ ਜੀ ਮਹਾਰਾਜ ਜੀ ਨੇ ਕੀਤਾ ਔਰ ਜਥੇਬੰਦੀ ਵੱਲੋਂ ਕੀਤਾ ਗਿਆ ਮੈਂ ਨਹੀਂ ਸਮਝਦਾ ਕਿ ਵੀ ਹੋਰ ਕਿਸੇ ਨੇ ਵੀ ਉਹ ਚੀਜ਼ ਸੰਘਰਸ਼ ਕੀਤਾ ਚਲੋ ਅਸੀਂ ਨਹੀਂ ਕਹਿੰਦੇ ਅਸੀਂ ਸਮਰਥ ਨਹੀਂ ਹੈ ਇਸ ਸਮੇਂ ਦੇ ਪਰ ਮਹਾਰਾਜ ਕਰਨ ਕਰਵਾਉਣ ਵਾਲਾ ਵਾ ਔਰ ਮਾਰੇ ਦੀ ਕਿਰਪਾ ਨਾਲ ਸਫਲਤਾ ਵੀ ਸਾਨੂੰ ਹਾਸਲ ਹੋਈ ਔਰੇ ਵਿੱਚ ਕੀ ਸੀਗਾ ਔਰੇ ਵਿੱਚ ਹਨੂਮਾਨ ਜੀ ਦਾ ਜਿਹੜਾ ਉਹਨਾਂ ਦਾ ਸਰੂਪ ਸੀਗਾ ਉਹਨਾਂ ਨੂੰ ਪੁਰਾਪਰ ਪੂਰੀ ਛੇੜਛਾੜ ਕੀਤੀ ਗਈ ਸੀਗੇ ਉਹਨਾਂ ਦੇ ਕੇਸ਼ਾਂ ਨੂੰ ਵਿਗਾੜਿਆ ਗਿਆ ਉਹਨਾਂ ਦੀ ਸਾਰੀ ਵੇਸ਼ਭੁਸ਼ਾ ਵਿਗਾੜੀ ਗਈ ਉਹਨਾਂ ਦੀ ਜਿਹੜੀ ਪੂਛ ਸੀਗੀ ਉਹਨੂੰ ਵਿਗਾੜਿਆ ਗਿਆ ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜਾ ਚਮੜੇ ਚਮੜੇ ਦੇ ਬੂਟ ਪਵਾਏ ਗਏ ਉਹਨਾਂ ਨੂੰ ਬੈਲਟ ਲਵਾਈ ਗਈ ਔਰ ਔਰੇ ਵਿੱਚ ਹੋਰ ਕੀ ਸੀਗਾ ਕਿ ਜਦੋਂ ਮਾਤਾ ਸੀਤਾ ਨੂੰ ਜਦੋਂ ਉਸ ਵੇਲੇ ਭੇਂਟਾ ਕਰਦੇ ਆ ਉਹ ਜਿਹੜਾ ਇੱਕ ਜਿਹੜਾ ਉਹ ਕਿਉਂਕਿ ਸਾਡੀ ਸੰਸਕ੍ਰਿਤੀ ਵਿੱਚ ਪ੍ਰਣਾਮ ਸੀਗਾ ਔਰ ਉਸ ਵੇਲੇ ਉਹ 크ਿਸਤਿਅਨ ਜਿਹੜਾ ਸਲੂਟ ਕਰਦੇ ਆ ਉਸ ਤਰੀਕੇ ਨਾਲ ਸਲੂਟ ਕੀਤਾ ਭਗਵਾਨ ਰਾਮ ਦਾ ਜਿਹੜਾ ਸਰੂਪ ਨਾਲ ਛੇੜਛਾੜ ਕੀਤੀ ਗਈ ਮਾਤਾ ਸਿੱਧਾ ਦੇ ਸਰੂਪ ਦੇ ਨਾਲ ਛੇੜਛਾੜ ਕੀਤੀ ਗਈ ਕਿ ਉਸ ਸਮੇਂ ਇਹਨਾਂ ਦੀਆਂ ਧਾਰਮਿਕ ਭਾਵਨਾ ਆਹਤ ਨਹੀਂ ਹੋ ਰਹੀਆਂ ਸੀਗੀਆਂ ਅੱਜ ਜਦੋਂ ਇਹ ਮੁੱਦਾ ਆ ਰਿਹਾ ਵਾ ਕਿਉਂਕਿ ਜਿਹੜਾ ਹਨਮਾਨ ਜਿਹੜਾ ਜਿਹੜੀ ਆ ਲੰਗੂਰ ਮੇਲਾ ਲੱਗਦਾ ਵਾ ਇਹ ਸਿਰ ਦੇ ਸਿਰਫ ਅੰਮ੍ਰਿਤਸਰ ਜਾਂ ਪੰਜਾਬ ਦਾ ਹੀ ਨਹੀਂ ਹੈਗਾ ਇਹ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਾ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਇਹ ਸੰਦੇਸ਼ ਜਾਂਦਾ ਵਾ ਔਰ ਹਰ ਇੱਕ ਹਰ ਹਰ ਦੁਨੀਆ ਦੇ ਲੋਕ ਵੇਖਦੇ ਆ ਔਰ ਕਿਤੇ ਨਾ ਕਿਤੇ ਜਿਹੜਾ ਜਾਗ ਉਡਾਇਆ ਜਾ ਰਿਹਾ ਵਾ ਇਹ ਬਿਲਕੁਲ ਹੀ ਨਾਕਾਬਲੇ برداشت ਆ ਔਰ ਬਿਲਕੁਲ ਹੀ ਇਸ ਚੀਜ਼ ਨੂੰ برداشت ਨਹੀਂ ਕੀਤਾ ਜਾਵੇਗਾ ਔਰ ਦੂਸਰੀ ਇੱਕ ਚੀਜ਼ ਤੁਸੀਂ ਦੇਖੋ ਕਿ ਵੀ ਇਹ ਲੋਕ ਜਿਹੜੇ ਆ ਕਿ ਮੈਂ ਇਹਨਾਂ ਨੂੰ ਇਹ ਵੀ ਪੁੱਛਣਾ ਚਾਹਾਂਗਾ ਕਿ ਇਹ ਪ੍ਰੋਪਰ ਸਨਤ ਨਹੀਂ ਹੈ ਕਿਉਂਕਿ ਵੇਖਿਆ ਕਿ ਜਾ ਰਿਹਾ ਵਾ ਤੁਸੀਂ ਇਹਨਾਂ ਦੀ ਆਈਡੀਆਂ ਚੈੱਕ ਕਰੋ ਤੁਸੀਂ ਜਦੋਂ ਵੀ ਇਹ ਮੇਲਾ ਖਤਮ ਹੁੰਦਾ ਵਾ ਉਸ ਤੋਂ ਬਾਅਦ ਜਿਹੜਾ ਇਹ ਵਸਤਰ ਆਪਣਾ ਸਾਰਾ ਜਿਹੜਾ ਸਮਾਗਮ ਖਤਮ ਕਰਕੇ ਇਹ ਜਾਗਦੇ ਮੁੜ ਕੇ ਪੀਰਾਂ ਦੇ ਦਰਗਾਹਾਂ ਤੇ ਬੜੇ ਹੁੰਦੇ ਆ ਕਿਰਨਾਪ ਕਿਸ ਪ੍ਰਤੀ ਇਹਨਾਂ ਦੀ ਸ਼ਰਧਾ ਵਾ ਜਾਂ ਤੇ ਇਹਨਾਂ ਦੀ ਸਨਾਤਨ ਨਾ ਸ਼ਰਧਾ ਵਾ ਜਾਂ ਹਨੂਮਾਨ ਜੀ ਦੇ ਨਾਲ ਪ੍ਰਤੀ ਇਹਨਾਂ ਦੀ ਸ਼ਰਧਾ ਵਾ ਤੇ ਜਾਂ ਫਿਰ ਪੀਰਾ ਦੇ ਨਾਲ ਸ਼ਰਧਾ ਵਾ ਦੋ ਮੈਂ ਨ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਵੀ ਚਲੋ ਸਾਡੇ ਪਰਿਵਾਰ ਆ ਸਾਰਾ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਪਰ ਹਾਂ ਜਿਹੜਾ ਸਨਾਤਨ ਦਾ ਵਿਰੋਧ ਕਰਦਾ ਵਾ ਸਨਾਤਨ ਸੰਸਕ੍ਰਿਤੀ ਦਾ ਵਿਰੋਧ ਕਰਦਾ ਵਾ ਜਿਹੜਾ ਔਰਾ ਕਹਾਣ ਕਰਦਾ ਵਾ ਔਰਾ